ਬਾਅਦ ਇਹ ਫੈਸਲਾ ਲਿਆ ਸੀ ਵੀ ਅਸੀਂ ਸਰਕਾਰ ਦਾ ਦੋ ਦਿਨ ਵੇਟ ਕਰਾਂਗੇ ਔਰ ਆਪਣੇ ਵੱਲੋਂ ਪੂਰੀ ਤਰ੍ਹਾਂ ਪੀਸਫੁਲ ਅੰਦੋਲਨ ਅੱਗੇ ਵਧ ਰਿਹਾ ਵਾ ਔਰ ਅੱਜ ਉਧਰੋਂ ਵੀ ਇੱਕ ਅੱਧੀ ਘਟਨਾ ਨੂੰ ਛੱਡ ਕੇ ਠੀਕ ਹੀ ਚੱਲ ਰਿਹਾ ਹੈਗਾ। ਸਵੇਰੇ ਗਿਆਨ ਸਿੰਘ ਜੀ ਜਿਹੜੇ ਆਪਣੇ ਸਵੇਰ ਸ਼ਹੀਦ ਹੋਏ ਸੀਗੇ, ਉਸ ਸੰਬੰਧੀ ਸਰਕਾਰ ਨਾਲ ਗੱਲਬਾਤ ਹੋਈ ਸੀਗੀ। ਉਹਨਾਂ ਵੱਲੋਂ ਉਹਨਾਂ ਦੇ ਉਹਨਾਂ ਦਾ ਕੋਈ ਧੀ ਪੁੱਤ ਨਹੀਂ ਹੈਗਾ, ਸੋ ਉਹਨਾਂ ਦੇ ਜਿਹੜੇ ਵਾਰਸ, ਉਹਨਾਂ ਦੇ ਭਰਾ ਵਾ ਜਾਂ ਇੱਕ ਹੋਰ ਸੰਬੰਧਿਤ ਨਾਲ ਅਸੀਂ ਗੱਲ ਕੀਤੀ, ਉਹਨਾਂ ਨੂੰ ਪੰਜ ਲੱਖ ਰੁਪਇਆ ਜਿਹੜਾ ਵਾ Punjab ਸਰਕਾਰ ਵੱਲੋਂ ਦੇਣ ਦਾ ਫੈਸਲਾ ਕੀਤਾ ਵਾ। ਔਰ ਅਸੀਂ ਕਿਹਾ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵੀ ਉੱਥੇ ਸੰਬੰਧਿਤ ਹੋਵੇ ਉਹਨੂੰ ਨੌਕਰੀ ਦਿੱਤੀ ਜਾਣੀ ਚਾਹੀਦੀ ਆ। ਔਰ ਕੁਝ ਮਿੰਟਾਂ ਬਾਅਦ ਇੱਥੇ ਏਪੀਸੀ ਤੋਂ ਬਾਅਦ ਉਹਨਾਂ ਦਾ ਪਾਰਥਿਕ ਸਰੀਰ ਇੱਥੇ ਪਹੁੰਚ ਜੂਗਾ ਔਰ ਉਦੋਂ ਬਾਅਦ ਅਸੀਂ ਉਹ ਪਿੰਡ ਨੂੰ ਰਵਾਨਾ ਕਰਾਂਗੇ। ਔਰ ਅਸੀਂ ਸੂਚਨਾ ਦੇਣਾ ਚਾਹੁੰਦੇ ਵੀ ਕੱਲ ਉਹਨਾਂ ਦੇ ਜੱਦੀ ਪਿੰਡ ਬਾਰਾਂ ਵਜੇ ਸੰਸਕਾਰ ਹੋਊਗਾ ਔਰ ਉਹਦੇ ਲਈ ਜਿਹੜੀਆਂ ਵੀ ਗੁਰਦਾਸਪੁਰ ਨਾਲ ਸੰਬੰਧਿਤ ਨੇੜੇ ਜਥੇਬੰਦੀਆਂ ਨੇ ਸਾਰੀਆਂ ਦੋਨਾਂ ਫੋਰਮਾਂ ਦੀਆਂ, ਉਹਨਾਂ ਦੇ ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਆ ਆਪੋ ਆਪਣੀਆਂ ਜਥੇਬੰਦੀਆਂ ਦੇ ਝੰਡੇ ਲੈ ਕੇ ਬੜੇ ਮਾਣ ਸਨਮਾਨ ਨਾਲ ਉਸ ਸ਼ਹੀਦ ਜਿਹੜਾ ਇਹ ਕੇ ਐਮ ਐਮ ਤੇ S K M non political ਦਾ ਪਹਿਲਾ ਸ਼ਹੀਦ ਆ, ਉਹ ਉਹਨਾਂ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ। ਔਰ ਉੱਥੇ ਗਾਹਾਂ ਜਿਵੇਂ ਪਰਿਵਾਰ ਨਾਲ ਸਲਾਹ ਕਰਕੇ ਜਥੇਬੰਦੀ ਉਹਨਾਂ ਦੇ ਭੋਗ ਦੀ ਡੇਟ ਐਲਾਨ ਕਰੂਗੀ, ਉਸ ਹਿਸਾਬ ਨਾਲ ਉਹ ਸਮਾਗਮ ਅਸੀਂ ਕਰਾਂਗੇ। ਔਰ ਨੈਟ ਜਿਹੜਾ ਵਾ ਉਹ ਚਾਲੂ ਕਰਨ ਸੰਬੰਧੀ ਅਸੀਂ ਜਿਹੜੇ ਸਰਕਾਰ ਨੇ ਲਿਖਿਆ ਡੀਜੀਪੀ, ਮਾਨਯੋਗ ਡੀਜੀਪੀ Punjab ਨੇ, ਔਰ ਜਿਹੜੇ ਟਵਿੱਟਰ ਹੈਂਡਲ, ਫੇਸਬੁੱਕ ਪੇਜ ਜਿਹੜੇ ਸੰਬੰਧਿਤ ਯੂਟਿਊਬਰ ਸੀਗੇ ਜਾਂ ਸਾਡੇ ਸੀਗੇ, ਉਹਦੀ ਲਿਸਟ ਅਸੀਂ ਉਹਨਾਂ ਨੂੰ ਮੁਹੱਈਆ ਕਰਵਾ ਦਿੱਤੀ ਆ। ਔਰ ਉਹ ਕਹਿ ਰਹੇ ਅਸੀਂ ਸਾਰਾ ਕੁਝ ਮਤਲਬ ਜਿਹੜਾ ਚਾਲੂ ਕਰਵਾਉਂਦੇ ਹੈਗੇ ਆ। ਕੁਝ ਸਾਡੇ ਹਰਿਆਣੇ ਦੇ ਵਿੱਚ ਗ੍ਰਿਫਤਾਰੀਆਂ ਸੀਗੀਆਂ, ਉਹਨਾਂ ਦੀ ਲਿਸਟ ਹੁਣ ਪਹੁੰਚੀ ਆ, ਨੈੱਟ ਨਹੀਂ ਚੱਲ ਰਿਹਾ, ਗਾਂਹ ਜਾ ਨਹੀਂ ਰਹੇ ਹੈਗੀ। ਇੱਥੇ ਅੰਬਾਲੇ ਦੇ ਵਿੱਚ ਇਕਵੰਜਾ ਗ੍ਰਿਫਤਾਰੀਆਂ ਦੀ ਰਿਪੋਰਟ ਸੀਗੀ, ਉਹਦੇ ਵਿੱਚੋਂ ਮੇਰੇ ਕੋਲ ਇਕੱਤੀਆਂ ਕੁ ਦੀ ਲਿਸਟ ਆਈ ਆ, ਉਹ ਜਾ ਨਹੀਂ ਰਹੀ ਅਗਲੇ ਬੰਨੇ, ਪਿੱਛੇ ਜਾ ਕੇ ਅਸੀਂ ਭੇਜਾਂਗੇ। ਉਧਰੋਂ ਸ਼ਾਇਦ ਡੱਲੇਵਾਲ ਸਾਹਿਬ ਕੋਲ ਕੁਝ ਲਿਸਟ ਹੋਵੇ ਤਾਂ ਉਹ ਦੱਸ ਦੇਣਗੇ ਤੁਹਾਨੂੰ, ਤਾਂ ਉਹ ਵੀ ਕਨਵੇ ਕਰ ਰਹੇ ਆ ਵੀ ਇਹ ਹੋ ਜਾਊਗਾ। ਔਰ ਜਿਹੜੀ ਮੈਂ ਹੁਣ ਪੁਸ਼ਟੀ ਕੀਤੀ ਸੀ ਕਿ ਵੀ ਹਜੇ ਤੱਕ ਜਿਹੜੇ ਸਰਕਾਰੀ ਹਸਪਤਾਲਾਂ 'ਚ ਸਾਡੇ ਬੰਦੇ ਦਾਖਲ ਹੋਏ, ਸਤਾਨਵੇਂ ਦੀ ਲਿਸਟ ਆਈ ਆ ਉਧਰੋਂ, ਜਿਹੜੇ ਹਸਪਤਾਲਾਂ 'ਚ ਇੱਥੇ ਦਾਖਲ ਹੋਏ ਨੇ, ਜਿਹੜੇ ਜ਼ਖਮੀ ਹੋਏ ਨੇ, ਤੇ ਜਿਹੜੇ ਪ੍ਰਾਈਵੇਟਸ ਹੋਏ ਨੇ ਸਾਡੇ ਅਨੁਸਾਰ ਉਹ ਚਾਰ ਸੌ ਤੋਂ ਪਲੱਸ ਹੋ ਸਕਦੀ ਹੈ ਗਿਣਤੀ, ਜਿਹੜੇ ਮਤਲਬ ਜਿਹੜੇ ਆ ਉਹ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਨਹੀਂ ਹੋਏ ਹੈਗੇ, ਜਿਹੜੀ ਅੱਜ ਤੱਕ ਦੀ ਅਪਡੇਟ ਹੈਗੀ ਆ। ਔਰ ਅਸੀਂ ਪਿੱਛੇ ਮੈਂ ਆਇਆ ਕੀ ਪਿੱਛੋਂ ਤੇ ਲਗਭਗ ਜਿਹੜਾ ਸਾਡਾ ਇਹ ਕੈਂਪ ਆ ਖਨੌਰੀ ਵੀ ਵਧਿਆ ਹੋਊ, ਮੇਰੇ ਹਿਸਾਬ ਨਾਲ ਚਾਰ ਕਿਲੋਮੀਟਰ ਹੋਰ ਪਲੱਸ ਚਲਾ ਗਿਆ ਵਾ। ਔਰ ਇੱਧਰ ਸਾਈਡਾਂ ਤੇ ਵੀ ਤੇ ਲੰਗਰ ਵੀ ਅੱਠ ਦਸ ਹੋਰ ਚਾਲੂ ਹੋ ਗਏ ਹੈਗੇ ਆ, ਜੋ ਮੈਂ ਦੇਖਦਾ ਆਇਆ ਹੈਗਾ ਵਾ। ਤੇ ਲਗਭਗ ਕੌਮਾਂਤਰੀ ਪੱਧਰ ਦਾ ਇਹ ਮੋਰਚਾ ਬਣ ਗਿਆ ਹੈਗਾ। ਔਰ ਬਹੁਤ ਸਾਰੀਆਂ ਜਥੇਬੰਦੀਆਂ, ਜਿਵੇਂ ਬਹਿਰੂ ਸਾਹਿਬ ਨੇ ਅੱਜ ਜੁਆਇਨ ਕੀਤਾ ਹੈਗਾ ਵੀ ਮੈਂ ਅੱਜ ਮੋਰਚਿਆਂ 'ਚ ਸ਼ਾਮਲ ਹੁੰਨਾ ਵਾਂ ਔਰ ਮੈਂ ਫੁੱਲੀ ਇਸ ਮੋਰਚੇ ਨੂੰ ਜੁਆਇਨ ਕਰਨਾ, ਜਿੰਨੀ ਮੇਰੀ ਸਮਰੱਥਾ ਹੋਊਗੀ ਮੈਂ ਜਿਹੜਾ ਵਾ ਇਹਦੇ ਨਾਲ ਖੜੂੰਗਾ। ਇਹ ਅਪਡੇਟ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸੋ ਡੱਲੇਵਾਲ ਸਾਹਿਬ ਗੱਲ ਕਰ ਲੈਣ।